ਪੰਜਾਬ ਸਰਕਾਰ ਔਰ ਡੀਜੀਪੀ ਸਾਹਿਬ ਦੇ ਨਿਰੀਖਣ ਤਹਿਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਆਪਰੇਸ਼ਨ ਪ੍ਰਹਾਰ 2 ਜਿਹੜਾ ਅੱਜ ਤੋਂ ਸ਼ੁਰੂ ਕੀਤਾ ਗਿਆ ਇਹ ਓਵਰਆਲ ਜਿਹੜੀ ਗਵਰਨਮੈਂਟ ਦੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਅਗੇਂਸਟ ਡਰੱਗਸ ਔਰ ਅਗੇਂਸਟ ਗੈਂਗਸਟਰਸ ਇਹ ਉਸੇ ਹੀ ਪਾਲਿਸੀ ਦਾ ਜਿਹੜਾ ਅਸੀਂ ਪਹਿਲਾਂ ਗੈਂਗਸਟਰਾਂ ਦੇ ਵਿਵਾਰ ਦੇ ਤੌਰ ਤੇ ਸ਼ੁਰੂ ਕੀਤਾ ਸੀਗਾ ਇੱਕ ਪ੍ਰੋਗਰਾਮ ਉਹਦਾ ਹੀ ਪਾਰਟ ਹੈ ਇਹ ਜਿਹੜਾ ਪ੍ਰਹਾਰ 2 ਉਹਦੇ ਵਿੱਚ 72 ਘੰਟਿਆਂ ਦਾ ਇਹ ਪ੍ਰੋਗਰਾਮ ਕੁੱਲ ਚੱਲੇਗਾ ਅੱਜ ਕੱਲ ਔਰ ਪਰਸੋਂ ਇਹਦੇ ਵਿੱਚ ਮੁੱਖ ਤੌਰ ਤੇ ਜਿਹੜੇ ਗੈਂਗਸਟਰਸ ਲਿਸਟਡ ਗੈਂਗਸਟਰਸ ਨੇ ਜਾਂ ਵੈਸੇ ਜਿਨ੍ਹਾਂ ਦੇ ਬਾਰੇ ਇਨਫੋਰਮੇਸ਼ਨ ਹੈ ਵੀ ਇਹ ਬਦਮਾਸ਼ੀ ਕਰਦੇ ਨੇ ਜਾਂ ਕੁਝ ਗੈਰ ਸਮਾਜਿਕ ਗਤੀਵਿਧੀਆਂ ਦੇ ਵਿੱਚ ਭਾਗ ਲੈਂਦੇ ਨੇ ਉਹਨਾਂ ਦੇ ਖਿਲਾਫ ਰੇਡਸ ਉਨਾਂ ਦੇ ਅਰੈਸਟ ਔਰ ਉਹਨਾਂ ਦੇ ਖਿਲਾਫ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੈ ਇਹ ਇਸ ਆਪਰੇਸ਼ਨ ਪ੍ਰਹਾਰ 2 ਦੇ ਤਹਿਤ ਉਹ ਕਾਰਵਾਈ ਕੀਤੀ ਜਾਏਗੀ। ਫਰੋਸ ਰੰਗ ਕਰਦੇ ਕਾਰਵਾਈ ਮਤਲਬ ਉਸਰਾ ਗੈਂਗਸਟਰ ਪਰ ਇਹਦੇ ਬਿਲਕੁਲ ਉਸ ਤਰ੍ਹਾਂ ਵੀ ਕਰਦੇ ਨੇ ਲੇਕਿਨ ਇਹ ਜਿਹੜੇ 3 ਦਿਨ ਨੇ 72 ਘੰਟੇ ਨੇ ਇਹਦੇ ਵਿੱਚ ਪੁਲਿਸ ਦਾ ਸਪੈਸ਼ਲ ਫੋਕਸ ਇਹਨਾਂ ਗੈਂਗਸਟਰਾਂ ਦੇ ਖਿਲਾਫ ਕਾਰਵਾਈ ਕਰੰਦੇ ਰਹੇਗਾ। ਸਰਪ੍ਰੈਸ਼ਨ ਜਿਹੜਾ ਇੱਕ ਸੀਦਾ ਗਿਆ ਸੀ ਪ੍ਰਹਾਰ ਉੱਥੇ ਵੀ ਵੱਡੀ ਕਾਮਯਾਬੀ ਮਿਲੀ ਸੀ ਲੱਗਦਾ ਹੈ ਹੁਣ ਜਿਹੜਾ ਦੂਸਰਾ ਪ੍ਰਹਾਰ 2 ਸ਼ੁਰੂਆਤ ਹੋਈ ਹੈ। ਨਹੀਂ ਨਹੀਂ ਡੈਫੀਨਿਟਲੀ ਜੀ ਮੈਂ ਜੇ ਡਿਸਟ੍ਰਿਕਟ ਅੰਮ੍ਰਿਤਸਰ ਰੂਰਲ ਦੀ ਦਾ ਐਸਐਸਬੀ ਸਾਹਿਬ ਦੀ ਪੂਰੀ ਟੀਮ ਜਿਹੜੀ ਉਹ ਵਧਾਈ ਦੀ ਪੱਤਰ ਹੈ ਕੁੱਲ ਆਪਰੇਸ਼ਨ ਪ੍ਰਹਾਰ ਵਨ ਦੇ ਵਿੱਚ ਅਰਾਊਂਡ 1300 ਦੇ ਆਸ-ਪਾਸ ਰੇਟਸ ਕਿਤੇ ਗਈਆਂ ਸੀ 316 ਉਹਦੇ ਵਿੱਚ ਜਿਹੜੇ ਗੈਂਗਸਟਰਸ ਉਹ ਅਰੈਸਟ ਕੀਤੇ ਗਏ ਇਸ ਤੋਂ ਇਲਾਵਾ ਕੁਝ-ਕੁਝ ਨਿਆ ਰਿਕਵਰੀਜ਼ ਨੇ ਐਨਡੀਪੀਐਸ ਦੇ ਰਿਗਾਰਡਿੰਗ ਗੱਲ ਕਰੀਏ ਤਾਂ ਕਰੀਬ 750 ਕਿਲੋ ਜਿਹੜੀ ਹਿਰੋਇਨ ਆ ਉਹ ਰਿਕਵਰ ਹੋਈ ਹੈ ਚਾਰ ਹੈਂਡ ਗ੍ਰੇਨੇਡ ਰਿਕਵਰ ਹੋਏ ਕੁਝ ਪਿਸਟਲਸ ਇੱਕ ਰਾਈਫਲ ਮੈਗਜ਼ੀਨਸ ਇਸ ਤਰੀਕੇ ਕਾਫੀ ਅਛੇ ਰਿਕਵਰੀਜ਼ ਐਸਐਸਪੀ ਸਾਹਿਬ ਦੀ ਟੀਮ ਨੇ ਉਹ ਆਪਰੇਸ਼ਨ ਪ੍ਰਹਾਰ ਵੰਦੇ ਦੌਰਾਨ ਕੀਤੀਆਂ ਨੇ ਤੇ ਆਈ ਐਮ ਸ਼ੋਰ ਜਿਹੜਾ ਆਪਰੇਸ਼ਨ ਪ੍ਰਹਾਰ 2 ਹੈ ਇਹਦੇ ਵੀ ਸਾਰਥਿਕ ਨਤੀਜੇ ਆਉਣਗੇ ਸਵੇਰ ਤੋਂ अर्ਲੀ ਮਾਰਨਿੰਗ ਤੋਂ ਆਲਰੇਡੀ ਜਿਹੜਾ ਆਪਰੇਸ਼ਨ ਆ ਸਟਾਰਟ ਹੋ ਚੁੱਕਾ ਹੁਣ ਤੱਕ ਇਹਨਾਂ ਦੀ ਟੀਮ ਨੇ ਕਰੀਬ 80 ਦੇ ਕਰੀਬ ਜਿਹੜੇ ਨੇ ਉਹ ਅਰੈਸਟ ਕੀਤੀਆਂ ਨੇ ਉਹਨਾਂ ਨੇ ਵੈਰੀਫਾਈ ਕਰਕੇ ਅਗਲੀ ਜਿਹੜੀ ਕਾਰਵਾਈ ਕਰਨੀ ਕਰ ਲਈ ਉਹ ਮਸ਼ਜੰਦਰੀ ਸਪੋਰਟਰ ਏਰੀਆ ਹੈ ਕਾਫੀ ਜਿਸ ਤਰ੍ਹਾਂ ਪਾਕਿਸਤਾਨ ਤੋਂ ਲਗਾਤਾਰ ਬ੍ਰੌਕੀ ਵਾਲੀ ਮੀਟ ਚੱਲ ਰਹੀ ਹੈ ਤਾਂ ਪੁਲਿਸ ਲਈ ਰੂਰਲ ਲਈ ਪੁਲਿਸ ਲਈ ਤਾਂ ਕਾਫੀ ਚੈਲੰਜਰ ਨਹੀਂ ਰਹਿੰਦਾ ਲੋਕਾਂ ਨੂੰ ਨੀ ਪੁਲਿਸ ਦੀ ਜਵਾਬ ਵੈਸੇ ਤਾਂ ਦੇਖੋ ਜੀ ਸਾਰੇ ਵਾਰ ਸੀ ਚੈਲੈਂਜਿੰਗ ਹੈ ਬਟ ਯੂ ਆਰ ਰਾਈਟ ਕਿ ਬਾਰਡਰ ਏਰੀਆ ਹੋਣ ਦੇ ਕਰਕੇ ਇਹ ਇਸ ਏਰੀਆ ਦੇ ਵਿੱਚ ਪੁਲਿਸਿੰਗ ਹੋਰ ਵੀ ਟਫ ਹੋ ਜਾਂਦੀ ਹੈ ਤੇ ਲੇਕਿਨ ਸਾਡੀ ਜਿਹੜੀ ਪੰਜਾਬ ਪੁਲਿਸ ਹੈ ਅੰਮ੍ਰਿਤਸਰ ਰੂਰਲ ਪੁਲਿਸ ਦੀ ਟੀਮ ਹੈ ਉਹ ਪੂਰੀ ਤਰ੍ਹਾਂ ਮੁਸਤੈਦ ਹੈ ਅਸੀਂ ਵਚਨਬੱਧ ਹੈ ਹਰ ਇੱਕ ਤਰੀਕੇ ਨਾਲ ਸ਼ਾਂਤੀ ਮੇਨਟੇਨ ਰੱਖਣ ਵਾਸਤੇ ਔਰ ਇਹਨਾਂ ਗੈਰ ਸਮਰਥਿਤਾਂ ਦੇ ਖਿਲਾਫ ਕਾਰਵਾਈ ਕਰਦਾ ਐਕਸਟਰਾ ਫੋਰਸ ਕਰ ਦਿੱਤੀ ਕੋਈ ਇਹਨਾਂ ਨੂੰ ਜਾਂ ਰੂਰਲ ਪੁਲਿਸ ਰੇਡ ਕਰ ਰਹੀ ਹੈ ਨਹੀਂ ਜਿਹੜਾ ਫੋਰਸ ਮਲਟੀਪਲਾਇਰ ਉਹ ਸਾਰੇ ਜ਼ਿਲ੍ਹਿਆਂ ਨੂੰ ਦਿੱਤਾ ਗਿਆ ਤੇ ਅੰਮ੍ਰਿਤਸਰ ਰੂਰਲ ਹਈਏ ਉਹ ਫੋਰਸਡੀ ਸਾਰੀ ਇਸ ਪ੍ਰਹਾਰ ਆਪਰੇਸ਼ਨ 2 ਦੇ ਵਿੱਚ ਯੂਟਿਲਾਈਜ਼ ਹੋ ਰਹੀ ਹੈ ਅਰਾਜ ਇਸ ਤਰੀਕੇ ਨਾਲ ਰੇਡ ਕੀਤੀ ਜਾ ਰਹੀ ਹੈ ਲੱਗਾ ਪੋਜ਼ਿਟਿਵ ਰਿਜ਼ਲਟ ਹੋਣਗੇ ਕੱਲ ਵੀ ਇੱਕ ਘਰ ਦੇ ਵਿੱਚੋਂ 25 ਕਿਲੋ ਹੈਰੋਇਨ ਮਿਲੀ ਹੈ ਜਿਸ ਤਰੀਕੇ ਨਾਲ ਪੁਲਿਸ ਨੇ ਖਬਰ ਦਿੱਤੀ ਹੈ ਬਾਰਡਰ ਏਰੀਆ ਦੇ ਦਾ ਜੀ ਜੀ ਨਹੀਂ ਡੈਫੀਨਿਟਲੀ ਜੀ ਦੇਖੋ ਇਹ ਸੱਡੀ ਕਾਰਵਾਈ ਨਿਰੰਤਰ ਜਾ ਰਹੀ ਹੈ ਅਸੀਂ ਬਚਤਵਧਾ ਪੰਜਾਬ ਨੂੰ ਨਸ਼ਾ ਮੁਕਤ ਔਰ ਗੈਂਗਸਟਰ ਮੁਕਤ ਕਰਨ ਦੇ ਵਾਸਤੇ ਤੋਂ ਉਹਦੇ ਵਾਸਤੇ ਜੋ ਵੀ ਸਾਨੂੰ ਕਾਰਵਾਈ ਕਰਨੀ ਪਈ ਜਿਸ ਲੈਵਲ ਤੇ ਵੀ ਕਾਰਵਾਈ ਕਰਨੀ ਪਈ ਅਸੀਂ ਉਹ ਕਰ ਰਹੇ ਹਾਂ ਪਬਲਿਕ ਨੂੰ ਤੰਗ ਕਰਨ ਦਾ ਤਨੀ ਕੋਈ ਇਸ ਦੇ ਵਿੱਚ ਜਗ੍ਹਾ ਪਿੰਡ ਦੇ ਮਾਂ ਚ ਕੋਈ ਇਸ ਤ ਇਹ ਕਹਾਂਗਾ ਪਬਲਿਕ ਨੂੰ ਤੋਂ ਅਦੇਸੂ ਮੈਂ ਮੈਸੇਜ ਹੋਰ ਅਪੀਲ ਵੀ ਕਰਨਾ ਚਾਹਾਂਗਾ ਕਿ ਪੁਲਿਸ ਜਿਹੜੀ ਉਹ ਤੁਹਾਡੀ ਰੱਖਿਆ ਦੇ ਵਾਸਤੇ ਹੈ ਸਾਡਾ ਸਾਥ ਦਿਓ ਪੁਲਿਸ ਦਾ ਸਾਨੂੰ ਟਾਈਮ ਰੰਦੇ ਹੋਏ ਸੱਚੀ ਇਤਲਾਹ ਦਿਓ ਜਿਹਦੇ ਬੇਸਿਸ ਤੇ ਅਸੀਂ ਕਾਰਵਾਈ ਕਰਦੇ ਹੋਏ ਅੱਗੇ ਪਬਲਿਕ ਵਾਸਤੇ ਸੁਖਾਵਾਂ ਮਾਹੌਲ ਬਣਾ ਸਕੀਏ ਸਰ ਜੀ ਸਰ ਕੋਈ ਦੱਸ ਸਕਦੇ ਕਿੰਨੇ ਕਰਾਉਂਡ ਅਪ ਕੀਤੇ ਆ ਬਾਕੀ ਚਲੋ ਡਿਟੇਲ ਤੇ ਸ਼ਾਮ ਤੱਕ ਆ ਜੀ ਹਾਂਜੀ ਹਾਂਜੀ ਹਜੇ ਤੱਕ ਜੋ ਇਨਫੋਰਮੇਸ਼ਨ ਹੈ ਉਹ 80 ਦੇ ਕਰੀਬ ਜਿਹੜੇ ਰਾਉਂਡ ਅਪ ਕੀਤੇ ਗਏ ਨੇ ਬੰਦੇ ਉਹਨਾਂ ਦੀ ਵੈਰੀਫਿਕੇਸ਼ਨ ਚੱਲ ਰਹੀ ਹੈ ਇਸ ਟਾਈਮ ਤੇ ਬਾਕੀ ਜੋ ਫਿਰ ਉਹਨਾਂ ਦੇ ਖਿਲਾਫ ਵੰਦੀ ਕਾਰਵਾਈ ਹੋਈ ਉਹ ਡੂਰਿੰਗ ਦਿ- ਕੀਤੀ ਜਾਏ ਸਰ ਜੀ ਜਮਤ ਜਿੱਥੇ ਜਿੱਥੇ ਰੇਡ ਚੱਲਦੀ ਸਾਰੀ ਸਮਾਂ ਜਾਓਗੇ ਤੁਸੀਂ ਸਰ ਬਾਹਲੇ ਹੁਣ ਚੱਲ ਰਿਹਾ ਜੀ ਪ੍ਰੋਸੈਸ ਸਟਾਰਟ ਕੀਤਾ ਦੈਨ ਸਲੋਲੀ ਸਲੋਲੀ ਜਿਦਾਂ ਇਸ ਦਾ ਡੇ ਐਡਵਾਂਸ ਹੁੰਦਾ ਸੋ ਵੀਲ ਡੂ ਦ ਮਿਕਸ ਆਲ ਦ ਬੈਸਟ ਸਰ ਥੈਂਕ ਯੂ ਸੋ ਵੀਲ ਵੀਟ ਸਰ